आज भारतीयता पार्टी का एक डेलीगेशन स्टेट प्रेसिडेंसी सुनील जाखड़ जी की लीडरशिप में पंजाब के गवर्नर ऑनरेबल गुलाबचंद कटारिया जी को मिला और पिछले दिनों जो जाखड़ साहब ने अनाउंसमेंट की थी उसके संदर्भ में मिला तो मैं हुन अपने सुभा प्रधान जाखड़ साहब ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰ ਸਾਰੀ ਮੁਲਕਾਤ ਦੇ ਬਾਰੇ ਬਰੀਕਰ ਜੋ ਕੁਛ ਮਜੀਠਾ ਹਲਕੇ ਦੇ ਅੰਦਰ ਵਾਪਰਿਆ ਉਨੇ ਸਾਰੇ ਪੰਜਾਬ ਦੇ ਲੋਕਾਂ ਦੇ ਜ਼ਿਲ੍ਹਿਆਂ ਨੂੰ ਝੰਝੋਰ ਕੇ ਛੱਡਤਾ ਜਿਸ ਦਿਨ ਇਹ ਘਟਨਾ ਵਾਪਰੀ ਸੀ ਉਸੇ ਦਿਨ ਭਾਜਪੀ ਨੇ ਆ ਫੈਸਲਾ ਲਿਆ ਸੀਗਾ ਵੀ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਗਵਰਨਰ ਸਾਹਿਬ ਨੂੰ ਇੱਕ ਡੈਲੀਗੇਸ਼ਨ ਮਿਲੂਗਾ ਤੇ ਉਹਨਾਂ ਨਾਲ ਪੰਜਾਬ ਦੀ ਜਿਹੜੀ ਸਾਰੀ ਸਥਿਤੀ ਹੈ ਉਹਦੇ ਨਾਲ آگਹਤ ਕਰਾਵਾਂਗੇ ਪਰ ਕਿਉਂਕਿ ਗਵਰਨਰ ਸਾਹਿਬ ਕੱਲ੍ਹ ਸ਼ਾਮ ਹੀ ਵਾਪਸ ਪਰਤ ਕੇ ਆਏ ਹੈ ਪਿਛਲੇ ਕਰੀਬਨ ਹਫ਼ਤੇ 10 ਦਿਨ ਤੋਂ ਬਾਹਰ ਸੀਗੇ ਇਸ ਕਰਕੇ ਅੱਜ ਉਹਨਾਂ ਨੂੰ ਸਮਾਂ ਲੈ ਕੇ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਆ ਜਿਹੜੀਆਂ ਗੱਲਾਂ ਉਹਨਾਂ ਨਾਲ ਅੱਜ ਕੀਤੀਆਂ ਉਹਦੇ ਵਾਸਤੇ ਮੈਂ ਤੁਹਾਨੂੰ ਕੁਝ ਦੱਸਣਾ ਚਾਹਾਂਗਾ گورنر ਸਾਹਿਬ ਨੇ ਖੁਦ ਵੀ ਮਹਿਸੂਸ ਕੀਤਾ ਕਿ ਇਸ ਬਾਹਰ ਹੁਣ ਕਾਰਨ ਇਸ ਮਸਲੇ 'ਚ ਦੇਰੀ ਹੋ ਗਈ ਪਰ ਮੇਰਾ ਕਹਿਣ ਦਾ ਭਾਵ ਸੀਗਾ ਵੀ ਡੂਲੇ-ਵੇਰਾ ਦਾ ਅਜੇ ਵੀ ਕੁਝ ਨਹੀਂ ਵਿਗੜਿਆ ਕਿਉਂਕਿ ਪੰਜਾਬ ਦੇ ਅੰਦਰ ਆ ਜੋ ਘਟਨਾ ਮੰਦ ਭਾਗੀ ਘਟਨਾ ਵਾਪਰੀ ਹੈ ਉਹਦਾ ਮੇਨ ਜਿਹੜਾ ਕਾਰਨ ਹੈ گورنر ਸਾਹਿਬ ਨੂੰ ਮੈਂ ਕਿਹਾ ਵੀ ਪੰਜਾਬ ਦੇ ਅੰਦਰ ਇੱਕ ਕਨਸਟੀਟਿਊਸ਼ਨਲ ਕਰਾਈਸਿਸ ਹੈ ਆ ਜਿਹੜੀ ਘਟਨਾ ਵਾਪਰੀ ਹੈ ਇਹਦਾ ਮੇਨ ਕਾਰਨ ਹੈ ਵੀ ਪੰਜਾਬ ਦੀ ਜਿਹੜੀ ਆਪ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਉਹ ਹਾਈਜੈਕ ਕਰ ਲਈ ਦਿੱਲੀ ਵਾਲਿਆਂ ਨੇ ਉਹ ਹਾਈਜੈਕ ਸਰਕਾਰ ਜਿਹੜੀ ਹੈ ਉਥੇ ਅੱਜ ਮੁੱਖ ਮੰਤਰੀ 12 ਵਜੇ ਲੱਗੇ ਹੈ ਮਹਿਕਮੇ ਵੀ ਜਿਹੜੇ ਨਾਮ ਮਾਤਰ ਦੇ ਮੰਤਰੀ ਇੱਥੇ ਹੈਗੇ ਉਹ ਤਾਂ ਨਾਮ ਮਾਤਰ ਦੇ ਮੰਤਰੀ ਹੈ ਬਾਕੀ ਦਾ ਕੁਝ ਮਹਿਕਮੇ ਸੋ ਸੋਦੀਆ ਸਾਹਿਬ ਨੇ ਸਾਮ ਰੱਖਿਆ ਉਸ ਮਹਿਕਮੇ ਗੁਪਤਾ ਜੀ ਨੇ ਸਾਮ ਰੱਖਿਆ ਕੁਝ ਵੈਭਵ ਜੀ ਦੇਖ ਰਿਹਾ ਤੇ ਕੁਝ ਨੀਰ ਸਾਹਿਬ ਦੇਖ ਰਿਹਾ ਆ ਜਿਹੜੀ ਜੁੰਡਲੀ ਹੈ ਇਸ ਨੇ ਸਾਰੀ ਪੰਜਾਬ ਸਰਕਾਰ ਨੂੰ ਬੰਨ ਰੱਖਿਆ ਤੇ ਐ ਉਹ ਹੀ ਲੋਕ ਹੈ ਜਿਹੜੇ ਇਹਨਾਂ ਚੋਂ ਸਾਰੇ ਦੇ ਸਾਰੇ ਮੇਰੇ ਖਿਆਲ ਚ ਸ਼ਰਾਬ ਵਾਲੇ ਮਸਲੇ ਦੇ ਅੰਦਰ ਜੇਲਾ ਕਟ-ਕਟ ਕੇ ਆਏ ਕਿਸੇ ਨੇ ਸਾਲ ਕੱਟੀ ਹੈ ਕਿਸੇ ਨੇ ਡੇਢ ਸਾਲ ਕੱਟੀ ਹੈ ਕਿਸੇ ਨੇ ਦੋ-ਦੋ ਸਾਲ ਕੱਟੀ ਹੈ ਜਿਨ੍ਹਾਂ ਲੋਕਾਂ ਨੂੰ ਸੁਪਰੀਮ ਕੋਰਟ ਨੇ ਮੁੱਖ ਮੰਤਰੀ ਦਫ਼ਤਰ 'ਚ ਬਣ ਤੋਂ ਮਨਾ ਕਰਤਾ ਸੀਗਾ ਖੁਦ ਕੇਜਰੀਵਾਲ ਸਾਹਿਬ ਨੂੰ ਜਿਹੜੇ ਅੱਜ ਜ਼ਮਾਨਤ 'ਤੇ ਹੈ ਚਲੋ ਜ਼ਮਾਨਤ 'ਤੇ ਹੈ ਦੇਖੀ ਜੂਗੀ ਪਰ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਅੰਦਰ ਨਹੀਂ ਜਾ ਸਕਦੇ ਉਹ ਬੰਦੇ ਪੰਜਾਬ ਦੇ ਚ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਆ ਸਾਬ ਜਿਹੜੇ ਬੰਦੇ ਕਹਿੰਦੇ ਨਾ ਜਿਹੜੇ ਲਾਹੌਰ ਬੇਵਕੂਫ ਸਾਬਤ ਹੋਏ ਪਿਸ਼ੌਰ ਜਾ ਕੇ ਕਿਵੇਂ ਸਿਆਣੇ ਹੋ ਜਾਣਗੇ ਕਹਿੰਦੇ ਹੱਤ ਤਾਂ ਨਹੀਂ ਬਦਲਦੀਆਂ ਜਿਹੜਾ ਬੇ ਚੋਰ ਚੋਰੀ ਛੱਡ ਦੂਗਾ ਬੇਈਮਾਨੀ ਤੋਂ ਨਹੀਂ ਛੱਡਦਾ ਸਾਹਿਬ ਪ੍ਰੈਸ ਮਸਲੇ 'ਚ ਤਾਂ ਸਾਰੀ ਕਹਾਣੀ ਵੈਸੇ ਤਾਂ ਕਹਿੰਦੇ ਇਹ ਕਹਿੰਦੇ ਬੋਤਲ ਨਹੀਂ ਹੈ ਜੀ ਸ਼ਰਾਬ ਪੁਰਾਣੀ ਹੈ ਇੱਥੇ ਤਾਂ ਬੋਤਲ ਵੀ ਪੁਰਾਣੀ ਹੈ ਸ਼ਰਾਬ ਵੀ ਪੁਰਾਣੀ ਹੈ ਵੇਚਣ ਵਾਲੇ ਵੀ ਪੁਰਾਣੇ ਹੈ ਮੈਂ ਬੇਨਤੀ ਜਿਹੜੀ ਗਵਰਨਰ ਸਾਹਿਬ ਨੂੰ ਕਰਕੇ ਆਇਆ ਗਵਰਨਰ ਸਾਹਿਬ ਮੈਂ ਸਮਝਦਾ ਕਨਸਟੀਚਿਊਸ਼ਨਲ ਥੋੜੀ ਮਜਬੂਰੀਆਂ ਲਿਮਿਟੇਸ਼ਨਸ ਹੈਗੀਆਂ ਪੰਜਾਬ ਵਿਧਾਨ ਸਭਾ ਨੇ ਅਸੀਂ ਬਿੱਲ ਪਾਸ ਕੀਤਾ ਸੀਗਾ ਵੀ ਪੰਜਾਬ ਸਰਕਾਰ ਦੀ ਬਿਨਾ ਪਰਮਿਸ਼ਨ ਤੋਂ ਸੀਬੀਆਈ ਨੂੰ ਇਨਕੁਆਇਰੀ ਨਹੀਂ ਲੱਗ ਸਕਦੀ ਪਰ ਇਹ ਸਾਰੇ ਮਸਲੇ ਦੇ ਅੰਦਰ ਦਿੱਲੀ ਵਾਲਿਆਂ ਨੇ ਜਦੋਂ ਹਾਈਜੈਕ ਕੀਤਾ ਅਸਲ ਦੋਸ਼ੀ ਤਾਂ ਮੈਂ ਉਹਨਾਂ ਨੂੰ ਮੰਨਦਾ ਭਗਵੰਤ ਮਾਨ ਜੀ ਦਾ ਕੋਈ ਕਸੂਰ ਨਹੀਂ ਉਹਨਾਂ ਦਾ ਕਸੂਰ ਤਾਂ ਇਹ ਨਹੀਂ ਹੈ ਵੀ ਉਹਨਾਂ ਨੇ ਐਬਡੀਕੇਸ਼ਨ ਆਫ ਹਿਸ ਅਥਾਰਟੀ ਐਬਡੀਕੇਸ਼ਨ ਆਫ ਹਿਸ ਰਿਸਪੌਂਸਿਬਿਲਟੀ ਜਿਹੜੀ ਲੋਕਾਂ ਨੇ ਚੁਣਿਆ ਨੇ ਦਿੱਤੀ ਸੀ ਤੇ ਤੁਹਾਨੂੰ ਮੁੱਖ ਮੰਤਰੀ ਬਣਾਇਆ ਉਹ ਆਪਣਾ ਛੱਡ ਕੇ ਆਪਣੇ ਹੋਰ ਕਮਾਂ ਚ ਲੱਗੇ ਆ ਉਹਨਾਂ ਤੇ ਜੇ ਕੇਸ ਬਣੂਗਾ ਤੇ ਇਸ ਗੱਲ ਦਾ ਬਣੂਗਾ ਵੀ ਜਿਹੜੇ ਕਹਿੰਦੇ ਸੀ ਵੀ ਮੈਂ ਆ ਜਿਹੜਾ ਹੋਇਆ ਆ ਕਤਲ ਹੋਇਆ ਆ ਬੰਦੇ ਮਰੇ ਨਹੀਂ ਆ ਕਤਲ ਕੀਤੇ ਗਏ ਆ ਭਗਵੰਦ ਮਾਨ ਜੀ ਮੈਨੂੰ ਦੱਸੋ ਤਾਂ ਸਹੀ ਕੀ ਦੇ ਉੱਤੇ 302 ਦਾ ਪਰਚਾ ਦਰਜ ਹੋਇਆ ਹੈ ਇੱਕ ਬੰਦੇ ਦਾ ਤਾਂ ਦੱਸ ਦਿਓ ਕਿਸੇ ਦੇ 302 ਦਾ ਪਰਚਾ ਦਰਜ ਹੋਇਆ ਹੋਵੇ ਪਰ ਹੋਣਾ ਵੀ ਨਹੀਂ ਕਿਉਂਕਿ ਸਰਕਾਰ ਕਹਿੰਦਾ ਵਸਈਆਂ ਬਏ ਕਟਵਾਲ ਤੋਂ ਅਬ ਡਰ ਕਾਹੇਗਾ ਜਿਨ੍ਹਾਂ ਨੇ ਕੀਤਾ ਉਹ ਤਾਂ ਚੀਫ ਮਿਨਿਸਟਰ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਐ ਪਰ ਉਹਦੇ ਵਿੱਚ ਜਿਹੜੀ ਸਿਲਵਰ ਨਾਇਨਿੰਗ ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਗਵਰਨਰ ਸਾਹਿਬ ਆਲਰੇਡੀ ਇਹ ਸਾਰੇ ਬੰਦਿਆਂ ਤੇ ਦਿੱਲੀ ਐਕਸਾਈਜ਼ ਪਾਲਸੀ ਦੀ ਇਨਕੁਆਇਰੀ ਚੱਲ ਰਹੀ ਹੈ ਉਹ ਜੇ ਇਨਕੁਆਇਰੀ ਖਤਮ ਨਹੀਂ ਹੋਈ ਸਾਹਿਬ ਥਿਸ ਇਜ਼ ਅ ਆਨਗoing ਇਨਕੁਆਇਰੀ ਮੇਰੀ ਤੁਹਾਨੂੰ ਬੇਨਤੀ ਹੈ ਵੀ ਕਰਨ ਵਾਲੇ ਗੁਨਾਹ ਕਰਨ ਵਾਲੇ ਉਹੀ ਐ ਉਹਨਾਂ ਨੇ ਦਿੱਲੀ ਦੀ ਪਾਲਸੀ ਬਣਾਈ ਉਹੀ ਪਾਲਸੀ ਇੱਥੇ ਲਾਗੂ ਹੋਈ ਐ ਤੇ ਕਿਰਪਾ ਕਰਕੇ ਉਸ ਪਾਲਸੀ ਦਾ ਜਿਹੜਾ ਦਾਇਰਾ ਉਹਦੇ ਵਿੱਚ ਮਜੀਠੇ ਵਾਲੀ ਆ ਕਟਨਾ ਉਹ ਪਵਾ ਦਿਓ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਸਭ ਉਥੇ 27 ਬੰਦਿਆਂ ਦੀ ਮੌਤ ਹੋਈ ਹੈ ਜਿਹੜੇ ਲੀਡਰ ਹੈ ਉਹਨਾਂ ਤੇ ਵੀ ਮੈਂ ਸਮਝਦਾ ਜਿਨ੍ਹਾਂ ਨੇ ਕਰੀ ਕਰਵਾਇਆ ਉਹ ਕਰਮ ਕਰਵਾਇਆ ਹੈ ਜਿਹੜੇ ਠੇਕੇਦਾਰ ਹੈ ਠੇਕੇਦਾਰ ਦਾ ਕਿ ਭੇਜੇ ਜਿਹੜੇ ਉਥੋਂ ਲੈ ਕੇ ਆਏ ਉਹ ਮਿਥਾਈਲੇ ਦੇ ਵਿੱਚ ਪਾਉਣ ਵਾਸਤੇ ਉਹਨਾਂ ਸਾਰਿਆਂ ਦੇ ਪਰਚੇ 302 ਦੇ ਹੋਣੇ ਚਾਹੀਦੇ ਆ ਇੱਕ ਗੁਜ਼ਾਰਿਸ਼ ਮੈਂ ਤੁਹਾਡੇ ਰਹੀਂ ਜੇ ਭਗਵੰਤ ਮਾਨ ਜੀ ਕੋ ਮਾੜੀ ਮੋਟੀ ਜੇ ਚੀਫ ਮਿਨਿਸਟਰੀ ਦੀ ਪੂਛ ਲੱਗੀ ਹੋਈ ਹੈ ਕਿਤੇ ਅਜੇ ਵੀ ਉਸ ਕੁਰਸੀ ਤੇ ਬੈਠੇ ਹੈ ਭਗਵੰਤ ਮਾਨ ਜੀ ਕੋਈ ਵੀ ਸਰਕਾਰ ਚਾਹੇ ਸਰਕਾਰ ਥੋੜੀ ਹੈ ਚਾਹੇ ਪਹਿਲੇ ਵਾਲੀਆਂ ਸਰਕਾਰਾਂ ਸੀਗੀਆਂ 10 ਲੱਖ ਰੁਪਏ ਦੇ ਕੇ ਆਪਣਾ ਪਾਪ ਨਹੀਂ ਧੋ ਸਕਦੇ ਤੁਸੀਂ ਜਾਨ ਦੀ ਕੀਮਤ ਪਾ ਕੇ 10 ਲੱਖ ਰੁਪਏ ਦੇ ਕੇ ਉੱਥੇ ਤੁਹਾਡੇ ਮੰਤਰੀ ਸਾਹਿਬ ਫੋਟੋ ਖਿਚਾ ਰਹੇ ਸੀ ਮਾਜਨ ਸਾਹਿਬ ਬੜੇ ਹੱਸ ਕੇ ਫੋਟੋ ਖਿਚਾ ਰਹੇ ਸੀ ਜਿਵੇਂ ਬੜਾ ਪੁੰਨ ਕਰਕੇ ਆਏ ਆ ਬੜਾ ਤੁਸੀਂ ਇਹਸਾਨ ਕਰ ਰਹੇ ਹੋ ਪਾਪ ਧੋਣ ਦੀ ਕੋਸ਼ਿਸ਼ ਕਰ ਰਹੇ ਹੈ ਉਹਨਾਂ ਪਰਿਵਾਰਾਂ ਨੂੰ ਕਿਉਂਕਿ ਜੋ ਵੀ ਮਰੇ ਇਸ ਨਕਲੀ ਸ਼ਰਾਬ ਦੇ ਨਾਲ ਉਹ ਸਾਰੇ ਵਿਚਾਰੇ ਗਰੀਬ ਮਜ਼ਦੂਰ ਡਿਲੀਵਰਰ ਸੀਗੇ ਜਿਹੜੇ ਰੋਜ਼ ਆਪਣੇ ਕਮਾ ਕੇ ਖਾਂਦੇ ਸੀਗੇ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਪ੍ਰਵਾਸੀ ਸੀਗੇ ਪਰ ਜਿੱਥੇ ਡਰਗ ਆਲਿਆਂ ਦੀ ਗੱਲ ਕਰਦੇ ਆ ਵੀ ਡਰਗ ਆਲਿਆਂ ਦੇ ਪ੍ਰਾਪਰਟੀ ਜ਼ਬਤ ਕਰ ਲੋ ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ ਆ ਪੈਸਾ ਹੈ ਜਿਹੜਾ ਸਰਕਾਰ ਦੇ ਖਜ਼ਾਨੇ ਵਿੱਚ ਜਾਏ ਉਹਨਾਂ ਲੋਕਾਂ ਦੇ ਵਿੱਚੋਂ ਕੱਢਣਾ ਚਾਹੀਦਾ ਹੈ ਘਰ ਤੋੜਨੇ ਇਹਨਾਂ ਦੇ ਵੀ ਤੋੜੋ ਜਿਹੜੇ ਲੋਕਾਂ ਨੇ ਆ ਬੇਜਾਨ ਗਰੀਬ ਬੰਦਿਆਂ ਨੂੰ ਮਾਰਿਆ ਹੈ ਉਹ ਪੈਸੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਰਿਕਵਰ ਕੀਤੇ ਜਾਣ ਤੇ ਇਹਨਾਂ ਦੇ ਪਾਏ ਜਾਣ ਆਖਰੀ ਜਿਹੜੀ ਰਿਕੁਐਸਟ ਉਹਨਾਂ ਨੂੰ ਮੈਂ ਕੀਤੀ ਹੈ ਮਨੀ ਟ੍ਰੇਲ ਐਸਟੈਬਲਿਸ਼ ਹੋਣੀ ਬਹੁਤ ਜ਼ਰੂਰੀ ਹੈ ਸਭ ਕਿਸੇ ਮਸਲੇ ਦੇ ਵਿੱਚ ਆ ਤਾਂ ਕਰਿੰਦੇ ਆ ਅੱਜਕੱਲ 25000 ਰੁਪਏ 50000 ਰੁਪਏ ਤਾਂ ਕਤਲ ਕਰਵਾ ਲਓ ਪੰਜਾਬ ਦੇ ਹਾਲਾਤ ਆ ਹੋਏ ਖੜੇ ਇੱਥੇ ਕਿਸੇ ਨੂੰ ਦਿਓ 50000 ਰੁਪਏ ਜਾ ਕੇ ਫੈਟ ਹੋ ਕੇ ਆਊਗਾ ਦਰਵਾਜ਼ੇ 'ਚ ਮਰਵਾ ਲਓ ਚਾਹੇ ਕਿਸੇ ਮਰਵਾ ਲਓ ਉਹ 50000 ਚ ਮਿਲਦੇ ਆ ਪਰ ਮਨੀ ਟ੍ਰੇਲਸ ਜਰੋਂ ਦੇਖੋਗੇ ਵੀ ਪੈਸਾ ਜਾ ਕਿੱਥੇ ਰਿਹਾ ਉਦੋਂ ਜਾ ਕੇ ਅਸਲ ਜਿਹੜੇ ਮੁਲਜ਼ਮ ਹੈ ਉਹਨਾਂ ਤੱਕ ਪਹੁੰਚ ਸਕੋਗੇ ਉਹਦੇ ਵਿੱਚ ਸਭ ਜਿਹੜੇ ਪੰਜਾਬ ਦਾ ਦੁਰਪਾਗ ਹੈ ਵੀ ਜਿਹੜੇ ਐਤਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ ਨਵੇਂ ਮੁੰਡੇ ਅੱਗੇ ਆਏ ਹੈ ਨਵੇਂ ਪਹਿਲੀ ਦਫਾ ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਦਾ ਸਾਰੇ ਇਸ ਤਰ੍ਹਾਂ ਇਹ ਨਵੇਂ-ਨਵੇਂ ਨਵੇਂ ਖੂਨ ਆਏ ਆ ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਭ ਜਿਹੜੇ ਲੋਕ ਐਤਕੀ 93 ਜੋ ਮੇਰੇ ਖਿਆਲ 70 ਪਹਿਲੀ ਵਾਰ ਇਲੈਕਸ਼ਨ ਲੜਿਓਣੇ ਆ। ਉਹਨਾਂ ਨੇ ਜਿਹੜੇ ਸਾਈਕਲ ਤੇ ਨਹੀਂ ਸੀ ਚੜ ਸਕਦੇ ਅੱਜ ਡਿਫੈਂਡਰਾਂ ਤੇ ਚੜੇ ਫਿਰਦੇ ਆ। ਉਹਨਾਂ ਦੀ ਵੀ ਜਾਂਚ ਹੋਣੀ, ED ਨੇ ਇਹਦੇ ਵਿੱਚ ED ਵੀ ਇਨਵੋਲਡ ਹੈ ਸਭ। ਆ ਜਿਹੜਾ ਦਿੱਲੀ ਵਾਲਾ ਸਾਈਜ਼ ਵੇਸ ਵੀ ED ਵੀ ਦੇਖ ਰਹੀ ਹੈ। ਉਹਨਾਂ ਨੂੰ ਥੋੜਾ ਜਿਹਾ ਕਹੋ ਵੀ ਇਸ ਬਹਾਨੇ ਸਾਰਿਆਂ ਦੇ ਪੁਰਾਣੇ, ਨਵੇਂ, ਕਾਂਗਰਸ, ਭਾਜਪਾ, ਅਕਾਲੀ ਸਾਰਿਆਂ ਦੇ ਖਾਤੇ ਫਰੋੜ ਲਓ। ਆਪੇ ਆਪਾਂ ਤਾਂ ਲੱਗ ਜੂਗਾ ਕਿਹੜੇ ਦਾ ਕਿਹੜੇ ਠੇਕੇਦਾਰ ਨਾਲ ਲਿੰਕ ਹੈ। ਤਾਂ ਜਾ ਕੇ ਪੰਜਾਬ ਦਾ ਮਸਲਾ ਕਿਤੇ ਹਲਊਗਾ ਅਦਰਵਾਈਸ ਸਾਹਿਬ ਇਸੇ ਤਰ੍ਹਾਂ ਹੀ ਮੋਟਾ ਹੁੰਦੀਆਂ ਰਹਿਣ ਗਿਆ ਇਸੇ ਤਰ੍ਹਾਂ ਹੀ ਕੋਈ ਫਿੱਲੇ ਫੜ ਕੇ ਲਿਆ ਰੱਖਿਆ ਜਿਹੜੇ ਅਸਲ ਸੀਗੇ ਉਹ ਤਾਂ ਕਾਬੂ ਆਣੇ ਨਹੀਂ ਤੇ ਜਿਹੜੇ ਮਾਸਟਰ ਪਿਛਲੇ ਵੱਤੋਂ ਪਿੱਛੇ ਬੈਠੇ ਐ ਪਾਕਿਸਤਾਨਾ ਵਾਲਾ ਹਾਲ ਐ ਸਾਹਿਬ ਪਾਕਿਸਤਾਨ ਵੀ ਇੱਕ ਬਾੜੇ ਦਾ ਉਹ ਕਹਿੰਦੇ ਨੇ ਬਾੜੇ ਦਾ ਟੱਟੂ ਐ ਉਹ ਮਾਲਕ ਤਾਂ ਹੋਰ ਬੈਠੇ ਇਸ਼ਾਰੇ ਦੇ ਕੋਈ ਹੋਲ ਖਿਲਾ ਰਿਹਾ ਤਖੋ ਉਹਨਾਂ ਖਿਲਾ ਰਿਹਾ ਇਹ ਇਹਨਾਂ ਲੋਕਾਂ ਦਾ ਹਾਲ ਐ ਜਿਹੜੇ ਪਕੜ ਰੱਖੇ ਹੈ ਤੇ ਉਹ ਪਾੜੇ ਦੇ ਟੱਟੂ ਹੈ ਕਿਸੇ ਨੂੰ 50000 ਰੁਪਏ ਦੇ ਤੇ ਤਿਆਰ ਤੋਂ ਬੋਤਲ ਬਣਾ ਦੇ ਆ ਮੋਹਰ ਲਾ ਦੇ ਟੋਟਲ ਫਰਾਡ ਹੋ ਰਿਹਾ ਹੈ ਸਾਹਿਬ ਇਹਦਾ ਨੇਮ ਆਫ ਜਸਟਿਸ ਇਹਨਾਂ ਲੋਕਾਂ ਨੂੰ ਨਹੀਂ ਮਿਲਣਾ ਇਸ ਕਰਕੇ گورنر ਸਾਹਿਬ ਨੂੰ ਸੀ ਸਬੰਸ਼ ਕੀਤੀ ਹੈ ਮੈਨੂੰ ਉਮੀਦ ਹੈ گورنر ਸਾਹਿਬ ਨੇ ਜਿਸ ਸੰਜੀਦਗੀ ਦੇ ਨਾਲ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈ ਆ ਪੰਜਾਬ ਦੀ ਸੋਚ ਮਾੜੀ ਹੈ ਵੀ ਡਰੱਗ ਆਲ ਦਾ ਕਹਿੰਦੇ 99% ਅਸੀਂ ਸਾਫ ਕਰਤਾ ਅੱਜ ਹੀ ਖਬਰ ਚੱਲ ਰਹੀ ਹੈ ਆਪਣੇ ਟੀਵੀ ਤੇ ਦੋ ਬੱਚੇ ਆਜੀ ਮਰ ਕੇ ਪਤਾ ਨਹੀਂ ਉਹ 99% ਜੋ ਹੈ ਆ ਬਾਹਰ ਵਾਲੇ ਜੋ ਹੈ ਉਹ ਤਾਂ ਪਤਾ ਲੱਗ ਜੂਗਾ ਪਰ ਉਥੇ ਆ ਜਿਹੜੇ ਮਰਦੇ ਆ ਨਕਲੀ ਸ਼ਰਾਬ ਦੇ ਨਾਲ ਆ ਸ਼ਰਾਬ ਦੇ ਆ ਤਾਂ ਆ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਆ ਸਰ ਆ ਪ੍ਰੋਤਸਾਹਿਤ ਕਰ ਰਹੇ ਆ ਲੋਕ ਆ ਆ ਦੇਖੋ ਐ ਆ ਕਿਹੜੇ ਦੇਸ਼ ਭਗਤੀ ਦੇ ਕੇਸ ਚ ਕੇਜਰੀਵਾਲ ਸਾਹਿਬ ਅੰਦਰ ਰਹਿ ਕੇ ਆਏ ਸਭ ਕਿਹੜਾ ਦੇਸ਼ ਭਗਤੀ ਦਾ ਇਲਜ਼ਾਮ ਲਗਿਆ ਸੀ ਇਹਨਾਂ ਦੇ ਉੱਤੇ ਆ ਸਸੋਦੀਆ ਸਾਹਿਬ ਖੜੇ ਆ ਆ ਕਿਹੜੀ ਦੇਸ਼ ਭਗਤੀ ਦਾ ਕਰਕੇ ਆਏ ਆ ਸਰ ਇਹ ਲੋਕ ਆ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਹਿ ਰਹੇ ਆ ਵੀ ਨਸ਼ਾ ਛੱਡੋ ਜਾਂ ਤਾਂ ਕਹਿ ਰਹੇ ਆ ਵੀ ਉਹ ਚਿੱਟਾ ਛੱਡੋ ਆ ਗੁਲਾਬੀ ਰੰਗ ਵਾਲੀ ਪਕੜੋ ਆ ਗੁਲਾਬੀ ਰੰਗ ਵਾਲੀ ਵੇਚਦੇ ਸਾਬ ਹੈ ਇਹ ਗੁਲਾਬੀ ਰੰਗ ਦੇ ਰੰਗ ਹੈ ਜਿਹੜੇ ਚੜੇ ਆ ਜਿੱਥੇ ਸੱਥਰ ਵਿੱਚ ਇਹ ਲੋਕਾਂ ਦੇ ਘਰੇ ਉਹ ਗੁਲਾਬੀ ਰੰਗ ਨੇ ਚੜਾਏ ਉਹ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ ਲਿਖਦੇ ਮੈਂ ਗੁਲਾਬੀ ਰੰਗ ਦੀ ਗੱਲ ਇਸ ਕਰਕੇ ਕਹਿ ਰਹੇ ਨਾਲ ਲੈ ਕੇ ਆ ਆ ਵੀ ਬੱਚਿਆਂ ਨੂੰ ਦਿਖਾਣ ਦੀ ਲੋੜ ਹੈ ਕਹਿੰਦੇ ਸਾਰਿਆਂ ਨੂੰ ਆ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਬ ਜਿਹੜੇ ਆ ਵੇਚ ਰਹੇ ਆ ਨਾ ਕਹਿੰਦਾ ਐਥ ਕੀ ਸਾਹਿਬ 1 ਕਰੋੜ ਬਾਕਸ 1 ਕਰੋੜ ਡੱਬੇ ਇੱਕ ਡੱਬੇ ਦੇ ਅੰਦਰ 12 ਬੋਤਲਾਂ ਜਦੋਂ ਸਰਕਾਰ ਬਣੀ ਸੀ 40 ਲੱਖ ਬਾਕਸ ਵਿਕਦੇ ਸੀਗੇ ਐਥ ਕੀ 97 ਲੱਖ 1 ਕਰੋੜ ਤੋਂ ਹੱਥ ਪਾਰ ਰੱਖਿਆ 12 ਲੱਖਾਂ ਬੋਤਲਾਂ ਵਿਕਣ ਗਈਆਂ ਇੰਗਲਿਸ਼ ਦੀਆਂ ਸਾਹਿਬ ਦੇਸੀ ਦਾ ਉਹਦਾ ਖੁੱਲਾ ਖਾਤਾ ਉਹਦੇ ਨਾਲ ਤਾਂ ਕੋਈ ਦੇਸੀ ਤਾਂ ਗਰੀਬਾਂ ਵਾਸਤੇ ਮਰਨ ਵਾਸਤੇ ਉਹ ਤਾਂ ਮਰਨ ਆਏ ਤੇ ਲਿਖਿਆ ਕੰਜ਼ਮਪਸ਼ਨ ਆਫ ਐਲਕੋਹਲ ਇਜ਼ ਇੰਜੂਰੀਅਸ ਟੂ ਹੈਲਥ ਬੀ ਸੇਫ ਡੋਨਟ ਡਰਿੰਕ ਐਂਡ ਡਰਾਈਵ ਵੈਸੇ ਘਰੇ ਬੈਠ ਕੇ ਸ਼ਕਿਆ ਕਰੋ ਕੋਈ ਗੱਲ ਨਹੀਂ ਸਾ ਆ ਸਰਕਾਰ ਹੈ ਆਪਾ ਗਵਰਨਮੈਂਟ ਜੀ ਦਾ ਸੰਦੇਸ਼ ਹੈ ਸੌ ਹਰ ਚਗਵਾਰੇ ਤੇ ਉੱਚੀ ਅਕਲ ਕਰਕੇ ਕਹਿੰਦਾ ਦੇਦੇ ਨਹੀਂ ਹੂੰ ਗਾਰਾ ਕਾਦਾ ਹੂੰ ਗਾਰੇ ਕੋਇਸ ਕਰਕੇ ਅੱਜ ਬੇਨਤੀ ਕਰਕੇ ਆਏ ਆ ਸਭ ਥੈਂਕ ਯੂ ਸੋ ਮਚ ਜੀ ਸਾਹਿਬ ਨੇ ਕੀ ਕਿਹਾ ਵਰਨਰ ਸਾਹਿਬ ਨੇ ਦੇਖੋ ਗਵਰਨਰ ਸਾਹਿਬ ਦਾ ਰੋਲ ਆਪਨ ਸਾਰਿਆਂ ਨੂੰ ਪਤਾ ਹੈ ਉਹਨਾਂ ਨੇ ਕਿਹਾ ਪੰਜਾਬ ਦਾ ਮਸਲਾ ਬਹੁਤ ਗੰਭੀਰ ਹੈ ਉਹਨਾਂ ਨੂੰ ਵੀ ਜਦੋਂ ਆ ਮੈਂ ਕਿਹਾ ਵੀ ਆ ਮੇਨ ਜਿਹੜਾ ਮਸਲਾ ਹੈ ਬਿਨਾ ਪੁਲਿਸ ਤੇ ਬਿਨਾ ਲੀਡਰਸ਼ਿਪ ਦੀ ਸ਼ਾਂਤੀ ਦੇ ਨਾਲ ਹੋ ਨਹੀਂ ਸਕਦਾ ਉਹਨਾਂ ਨੇ ਵੀ ਉਹਦੇ ਵਿੱਚ ਹਾਂ ਮਿਲਿਆ ਕਿ ਮੇਰੇ ਵੀ 40 45 ਸਾਲ ਦਾ ਰਾਜਨੀਤਿਕ ਅਨੁਭਵ ਹੈ ਮੈਂ ਵੀ ਸਮਝਦਾ ਹਾਂ ਕੌਣ ਪਿੱਛੇ ਬੈਠ ਕੇ ਕੌਣ ਕਰਵਾਤਾ ਹੈ ਜੱਕਰ ਸਾਹਿਬ ਨੇ ਗਾਂਧੀ ਨੇ ਅੱਜ ਟਵੀਟ ਕੀਤਾ ਹੈ ट्वीट कि किया है कि नहीं किया? राहुल गांधी जो वहाँ बैठ के कर रहे हैं दूसरे कोई कर रहा है। मेरी एक बेनती है सरकार से। मानियो प्रधानमंत्री जी ने जिस सोच के तहत सारी ऑल पार्टी एम को लीडर्स को कहा भी बाहर जाके दूसरे देशों में अंदर जाके असल बात सामने रखो भी हिंदुस्तान जो है सारे दुनिया की लड़ाई लड़ रहा है आतंकवाद के खिलाफ और उसकी सच्चाई जाके रखने के लिए कहा है परंतु ये देश का दुर्भाग्य है कि यहाँ पे आज भी अपोजिशन में बैठे कुछ बड़े लीडर हैं बड़ी बड़ी पार्टियों में सी डब्ल्यू सी के मेंबर हैं वो कहते हैं हमें यकीन नहीं भी हमने जाके उनके सरगोदा के ऊपर हमला कर दिया या हमने कोई मीरकोट के ऊपर कर दिया या हमने चकला किसी अड्डे पे किया नहीं मेरी एक बेनती है माननीय प्रधानमंत्री जी से भी ऐसे लीडरों का एक ग्रुप बना के पाकिस्तान भेजो साहब उस मौलाना मकसूद के यहाँ भेजो वहां जाके उसकी सतर पे बैठ के जब जाके बैठेंगे ना साहब वो भी कहेंगे भी हमारे अपने आगे खुले दिल से इनको मिलाएंगे क्योंकि देखिए दुश्मन का भी सराहना करनी पड़ती है वहां पे चाहे उनके आपस में लीडर को पकड़ के जेल में ठोक रखा है पर उसके बावजूद सारी पार्टी वाले ਇੱਕ ਬੋਲੀ ਬੋਲ ਰਹੇ ਹਾਂ ਵੀ ਅਸੀਂ ਨੇ ਪਤਾ ਨਹੀਂ ਕਿ ਲਫਤੇ ਕਰ ਲਿਆ। ਹਮਾਰੇ ਆਏ। ਆਧਿਕ اپੋਜੀਸ਼ਨ ਜੋ ਲੀਡਰਸ਼ਿਪ ਹੈ ਉਹ ਇਹ ਕਹਿ ਰਹੀ ਨਹੀਂ ਜੀ ਕੁਝ ਵੀ ਨਹੀਂ ਹੋਇਆ ਉੱਥੇ ਤਾਂ। ਕੁਝ ਵੀ ਨਹੀਂ ਹੋਇਆ ਸਾਨੂੰ ਬਤਾਓ। ਅਰੇ ਬੜੇ ਮਾਨਸੋ ਤੁਮੇ ਪੰਜਾਬ ਨੇ ਦੇਖਿਆ ਹੈ ਸਾਬ। ਪੰਜਾਬ ਨੇ ਕਹਿੰਦਾ ਅਸੀਂ ਆਪਣੇ ਪਿੰਡੇ ਦੇ ਡਾਇਆ ਹੈ ਸਾਬ ਲੜਾਈਆਂ। ਇਕੱਲੇ 65 ਕੱਟਰ ਵਾਲੀਆਂ ਨਹੀਂ ਅਸੀਂ ਅਤੰਗਵਾਦ ਦੀ ਲੜਾਈ ਵੀ ਆ ਜਿਹੜੇ ਆ ਕੱਟਰਵਾਦ ਦੀ ਲੜਾਈ ਅਸੀਂ ਲੜਿਆ। 25000 ਤੋਂ ਜ਼ਿਆਦਾ ਜਾਨਾਂ ਗਵਾਈਆਂ ਸਾਨੂੰ ਪਤਾ ਜਿਹਦੇ ਕਰੇ 70 ਪਿੱਛਦਾ ਉੱਥੇ ਟੈਲੀਵਿਜ਼ਨ ਤੇ ਦੇਖ ਕੇ ਕਰਦੇ ਹੋ ਮੈਂ ਨਹੀਂ ਕਹਿਣਾ ਚਾਹੂੰਗਾ ਹਿੰਦੁਸਤਾਨ ਅਮਨ ਸ਼ਾਂਤੀ ਦਾ ਹਮ ਪੁਜਾਰੀ ਹੈ ਸਾਬ ਪਰ ਤੂੰ ਜਿਹੜਾ ਸਾਡੇ ਨਾਲ ਆ ਕੇ ਪੰਗਾ ਲਊਗਾ ਅਸੀਂ ਉਹਨੂੰ ਸਬਕ ਸਿਖਾਉਣ ਦਾ ਵਾਅਦਾ ਹੀ ਨਹੀਂ ਕਰਦੇ ਅਸੀਂ ਸਬਕ ਸਿਖਾਣੇ ਵੀ ਹਾਂ ਵੀ ਡੂ ਨਾਟ ਜਸਟ ਪ੍ਰੋਮਿਸ ਵੈਨ ਪ੍ਰੋਵੋਕਡ ਇੰਡੀਆ ਡਿਲੀਵਰਸ retribution ਚੱਕਰ ਸਾਹਿਬ ਅੱਜ ਅਮਰੀਕਾ ਨੇ ਵੀ ਆਰਮੀ ਨੇ ਸਟੇਟਮੈਂਟ ਆਤੰਕਵਾਦ ਦਾ ਮੇਨ ਜਿਹੜਾ ਉੱਥੇ ਆ ਕੇ ਪਹਿਲ ਲਗਾਉਂ ਕੇ ਅੰਦਰ ਜੋ ਕੁਝ ਹੋਇਆ ਸਾਬ ਉਹਦੇ ਵਿੱਚ ਤਰਮ ਦੇ ਆਧਾਰ ਤੇ ਜਿਸ ਤਰ੍ਹਾਂ ਵੱਖ-ਵੱਖ ਕਰਕੇ ਕੀਤਾ ਗਿਆ ਇੱਥੇ ਮੇਨ ਏਜੰਡਾ ਪਾਕਿਸਤਾਨ ਦੇ ਜਿਹੜੇ ਕੱਟੜਵਾਦੀ ਜਿਹੜੇ ਜਿਹਾਦੀ ਆਪਣੇ ਆਪ ਨੂੰ ਕਹਿੰਦੇ ਆ ਜਿਹੜੇ ਅੱਜ ਬਾਹਰ ਵਾਲੇ ਅਮਰੀਕਾ ਵਰਗੇ ਮੁਲਕਾਂ ਨੂੰ ਉਹ ਬਹੁਤ ਪਿਆਰੇ ਲੱਗਣ ਲੱਗੇ ਉਹ ਸਾਮਾ ਬਿੰਲਾਦਨ ਤੇ ਆਈਸੀਸ ਵਾਲੇ ਲੋਕ ਹੈ ਉਹ ਜਿਹੜੇ ਆ ਉਹਨਾਂ ਦਾ ਇੱਥੇ ਸਾਡੇ ਆਪਸੀ ਭਾਈਚਾਰਕਾਂਝ ਦੇ ਵਿੱਚ ਦੋ ਫਾੜ ਕਰੰਦਾ ਤੇ ਪੰਜਾਬ ਹਮੇਸ਼ਾ ਦੇਸ਼ ਦੀ ਖੜਕ ਬੁਝਾਰ ਰਹੀ ਹੈ ਸਾਹਿਬ ਹਮੇਸ਼ਾ ਪੰਜਾਬ ਦੀ ਸਭ ਤੋਂ ਵੱਡੀ ਸਟਰੈਂਥ ਸਾਡਾ ਭਾਈਚਾਰਾ ਉਸ ਭਾਈਚਾਰੇ 'ਚ ਦੋ ਫਾੜ ਕਰਕੇ ਸਵੇਰੇ ਇਹਨਾਂ ਨੇ ਕਹਿ ਦੇਣਾ ਸੀ ਜੋ ਤਾਂ ਉਹ ਇਹਨਾਂ ਨੇ ਆਪ ਹੀ ਡਗਾਤਾ ਬੰਮ ਉਹਤੇ ਇਹਨਾਂ ਦੀਆਂ ਚਾਲਾਂ ਸਾਰੀਆਂ ਦੇਖੀ ਬੈਠੇ ਆ ਮੇਰਾ ਇਹਨਾਂ ਆਪੋਜੀਸ਼ਨਲ ਲੀਡਰਾਂ ਨੂੰ ਇਹ ਯਾਦ ਇਹਨਾਂ ਨੂੰ ਭੇਜੋ ਪਾਕਿਸਤਾਨ ਨਹੀਂ ਇਹਨਾਂ ਸਾਰਿਆਂ ਨੂੰ ਕੋ ਜਾ ਕੇ ਉੱਥੇ ਦਰਬਾਰ ਸਾਹਿਬ ਜਾ ਕੇ ਮੱਥਾ ਮੰਗੇ ਆਣ ਕਿਉਂਕਿ ਇਹਨਾਂ ਨੇ ਬੇਇੱਜ਼ਤੀ ਮੁਲਕ ਦੀ ਕੀਤੀ ਹੈ ਇਹਨਾਂ ਨੇ ਸਾਡੇ ਫੌਜ ਦੀ ਬੇਇੱਜ਼ਤੀ ਕੀਤੀ ਹੈ ਜਿਹੜੇ ਆ ਪੁੱਛ ਰਹੇ ਵੀ ਇਹਨਾਂ ਨੇ ਉੱਥੇ ਕੀਤਾ ਕੀ ਹੈ ਜਾ ਕੇ ਉੱਥੇ ਦੇਖੋ ਮੋਲਾਨਾ ਮਸੂਦ ਦੇ ਪਿੱਛੇ ਇਹਨਾਂ ਨੇ ਜੰਗ ਆਰਮੀ ਨੇ ਸਟੇਟਮੈਂਟ ਦਿੱਤੀ ਅੱਜ ਇਹ ਕਿ ਜਿਹੜੇ ਪਾਕਿਸਤਾਨੀ ਸੀਗੇ ਉਹਨਾਂ ਦਾ ਟਾਰਗੇਟ ਗੋਲਡਨ ਟੈਂਪਲ ਸੀ ਹਾਰਮਿਕਸਤਾਨ ਸੀਗੇ ਕਾਫੀ ਉਹਨਾਂ ਨੇ ਡਿਟੇਲ ਜਿਹੜੀ ਉਹ ਦਿੱਤੀ ਦਈ ਇੱਕ ਚੀਜ਼ ਹਾਰਮਿਕਸਤਾਨ ਗੋਲਡਨ ਟੈਂਪਲ ਇਹ ਟਾਰਗੇਟ ਸੀ ਦਿੱਖ ਇਸ ਨੂੰ ਕਿਸ ਨੂੰ ਧਰਮ ਕੇ ਨਾਮ ਕੇ ਉੱਪਰ ਵੰਡਣੇ ਦਾ ਅਜੰਡਾ ਪਹਿਲਗਾਮ ਤੋਂ ਸਪਸ਼ਟ ਥਾ ਜਬ ਆ ਧਰਮ ਕੇ ਨਾਮ ਪੇ ਆਦਮੀਆਂ ਕੋ ਉਨਕੇ परिवारों के सामने धर्म के नाम पे छांट छांट के गोलियां मारी गई उनका कत्ल किया गया आपस में धर्म के अंदर दरार डालने की कोशिश की और अब अगर हरमंदर साहब के ऊपर इस किस्म की इसम की कोचि सोच रखता है पाकिस्तान उसका भी एजेंडा ये है कि पंजाब हमेशा देश की बुझा रहा है और यहाँ की पंजाब के लोगों की सबसे बड़ी स्ट्रेंथ जो है हमारी सबसे बड़ी ताकत है हमारा भाईचारक सांझ है हिंदू सिख हमारा मुसलमान ईसाई दलित भाईचारा है, हमारी सबसे बड़ी पहचान है उस पहचान में दरार डालने के लिए अगर हरिमंदिर साहब के ऊपर किसी ने ऐसी गंदी सोच रखी है तो मैं समझता हूँ और मैं इस बात की दाद भी देना चाहूँगा साहब ये बात आपके साथ मैं साझी भी करना चाहूंगा मैं दाद प्रधानमंत्री जी ने भी कहा गृह मंत्री जी रक्षा मंत्री राजनाथ सिंह जी ने भी कहा ये जो ऑपरेशन सिंदूर है साहब ये खत्म नहीं हुआ साहब ये मिसाइलें चलनी बंद हो हो गई हैं सकता है ब्रामोज नहीं चल रही हो सकता है स्कैल्प मिसाइल नहीं चल रही हो सकता है ड्रोन नहीं जा रहे बट वी विल फाइट देम ऑन देयर ओन टर्म्स अगर पाकिस्तान की पॉलिसी थी दैट वी विल ब्लीड इंडिया बाय थाउजेंड कट्स आई वुड से आर पॉलिसी शुड बी वी विल ब्लीड पाकिस्तान बाय थाउजेंड एंड कट्स असी इक्कीयो कत्ती पा दिए ना पाइए पल कड़ी पर ऐसा फर्क जरूर है हिंदुस्तान और पाकिस्तान के अंदर फर्क है हम किसी नेतृत्व को नहीं मारेंगे साहब आज शाम को आप देखना आज खबर लगी है कि एक आतंकी मारा गया गोली मार दी किसी ने वो शाम को कहेंगे हिंदुस्तानियों ने मरवा दिया साहब हमने कहा था जो भी इस आतंकी प्यास जिसने हमारे पहलगा के हमारे निर्दोष भाइयों की जान ली है चुन चुन के मारेंगे साहब और ये जो कांग्रेस वाले पूछ रहे हैं उनके घर भी इनको भेजो जो ये जो पंजाब वाले पूछ रहे हैं। लीडर इनको जरूर वीजा लगवा के भेजो सब थैंक यू कांग्रेस वालों लगातार कल कही जा रही है वो कहते हैं कि स्पेशल पैकेज पंजाब के लिए होना चाहिए और राजा बडिंग ने भी क्या कहते हैं इकट्ठे हो के चलते हैं स्पेशल पैकेज की डिमांड बड़ी दिमाग बड़ी देर बाद जागे है किते पास गए होने मेरे ख्याल उधर वीजा कैंसिल हो गया शायद उनका भेजा नहीं उन्होंने 60 साहब के सीनियर बंदे भी कोई करना भी कर स्पेशल पैकेज की मांग किसे करोगे ਅ ਦੇਖੋ ਕੀ ਨੇ ਕੀਤੀ ਸੀ ਕੀ ਨੇ ਨਹੀਂ ਕੀਤੀ ਸਾਰੇ ਦੁਨੀਆ ਜਾਣਦਾ ਉਹਨਾਂ ਨੂੰ ਪਤਾ ਹੈ ਸਾਰਿਆਂ ਨੇ ਪਤਾ ਜਿਹੜੇ ਗਵਰਨਰ ਸਾਹਿਬ ਦੇ ਸਾਹਮਣੇ ਮੀਟਿੰਗ ਹੋਈ ਸੀ ਉਹਦੇ ਵਿੱਚ ਮੰਗ ਉਠਾਈ ਸੀ ਉਹਦਾ ਖੁਦ ਉਸ ਟਾਈਮ ਰਣਦੀਪ ਨਾਭਾ ਜੀ ਨੂੰ ਪੁੱਛ ਲਓ ਉੱਥੇ ਨਾਲ ਸੀਗੇ ਉਹਨਾਂ ਨੇ ਵੀ ਇਸ ਗੱਲ ਦਾ ਹੰਗਾਰਾ ਦਿੱਤਾ ਜਾਂ ਇਹਨਾਂ ਦੇ ਬਾਕੀ ਜਿਹੜੇ ਲੀਡਰ ਬੈਠੇ ਸੀ ਸਾਰਿਆਂ ਨੇ ਭਗਵੰਤ ਮਾਨ ਜੀ ਵੀ ਰਾਜੀ ਹੋਏ ਵੀ ਨਾਲ ਚੱਲਾਂਗੇ ਤੁਹਾਡੇ ਜਖੜ ਸਾਹਿਬ ਸਾਡਾ ਵੀ ਕੋਸ਼ਿਸ਼ ਹੈ ਪੰਜਾਬ ਦੇ ਅੰਦਰ ਕਿਉਂਕਿ ਹੁਣ ਵੀ ਆ ਜੋ ਕੁਝ ਵੀ ਹੋ ਰਿਹਾ ਦਾ ਪ੍ਰਭਾਵ ਬਾਕੀ ਇਹਨਾਂ ਨੂੰ ਤਾਂ ਟੈਲੀਵਿਜ਼ਨ ਤੇ ਦੇਖਦੇ ਨੇ ਪੰਜਾਬ ਦੇ ਅੰਦਰ ਸਾਰਿਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਟ੍ਰੇਨ ਦੀ ਟ੍ਰੇਨ ਜਿਹੜੇ ਸਾਡੇ ਪ੍ਰਵਾਸੀ ਭਰਾ ਸੀਗੇ ਉੱਠ ਕੇ ਤੁਰਗੇ ਸੀਗੇ ਇੰਡਸਟਰੀ ਸੈਂਟੀਮੈਂਟ ਜਿਹੜਾ ਸੀਗਾ ਵਪਾਰੀ ਵੀ ਇੱਥੋਂ ਭੱਲ ਗਏ ਸੀ ਵੀ ਕੀ ਬਣੂਗਾ ਜੇ ਲੜਾਈ ਹੋ ਗਈ ਤਾਂ ਇਸ ਕਰਕੇ ਮੈਂ ਕਹਿੰਦਾ ਵੀ ਅਸੀਂ ਬੜੇ ਤਰੀਕੇ ਨਾਲ ਉਹਨਾਂ ਦੇ ਕਹਿਣ ਨਾਲ ਲੜਾਈ ਨਹੀਂ ਅਸੀਂ ਆਪਣਾ ਜਿਹੜਾ ਟੀਚਾ ਉਹ ਪੂਰਾ ਕਰਨਾ ਹੈ ਇਸ ਕਰਕੇ ਪੰਜਾਬ ਦਾ ਪੈਕੇਜ ਹੈ ਅਸੀਂ ਭਾ ਬੀਜੇਪੀ ਕਰਨਾ ਕੀ ਨੇ ਬੀਜੇਪੀ ਸਰਕਾਰ ਨੇ ਕਰਨਾ ਹੈ ਬੀਜੇਪੀ ਲੀਡ ਲੈ ਕੇ ਅਸੀਂ ਜਾਵਾਂਗੇ ਇਸ ਨੂੰ ਪਰਸੂ ਕਰਾਂਗੇ گورنر ਸਾਹਿਬ ਨੇ ਵੀ ਉੰਗਾਰਾ ਬੜਿਆ ਸੀਗਾ ਵੀ ਮੈਂ ਵੀ ਇਸ ਗੱਲ ਨੂੰ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਡਾ ਇਹਦੇ ਦੇ ਰეკਮੈਂਡ ਕਰਕੇ ਭੇਜੋ ਉਹਨਾਂ ਦਾ ਬੜਾ ਪਰ ਸੀਗਾ ਉਸ ਮੀਟਿੰਗ 올 ਪਾਰਟੀ ਮੀਟਿੰਗ ਦੇ ਅੰਦਰ ਉਹਨਾਂ ਨੇ ਕਿਹਾ ਮੈਂ ਰਿਕਮੈਂਡ ਹੀ ਨਹੀਂ ਮੈਂ ਖੁਦ ਜਾ ਕੇ ਇਸ ਕੋ ਪਰਸੂ ਕਰੂੰਗਾ ਇਹ ਉਹਨਾਂ ਦਾ ਬੜਾ ਪਰ ਸੀਗਾ ਥੈਂਕ ਯੂ ਸਵਾਲ ਮੇਰਾ ਹੈ 92% ਗ੍ਰੰਟ ਪੰਜਾਬ ਨੂੰ ਗਏ ਆ ਨਹੀਂ ਸ਼ਮਨਤੋ ਭਗਵੰਤ ਮਾਨ ਜੀ ਸੇ ਪੁੱਛ ਲਿਆ tha ਮੈਂ ਤਾਂ ਇਹ ਕਾ ਵਾਕੇ ਮਾਨ ਸਾਹਿਬ ਵਾਕੇ ਮਾਨ ਸਾਹਿਬ ही संभाल पहला जाके, बाकी लीए पहले मुंडे तो मैं पूछा भी दस हो हो गया कि नहीं हो गया आज जो दो बच्चे मरे हैं उनके लिए भगवंत मान जी बता दे देखिए साहब भगवंत मान जी किस टाइम दिन के अंदर बोलते हैं इस बात से निर्धारित होता है कि उस बात के अंदर सच्चाई कितनी है और स्टेज का थिएटर आर्टिस्ट क्या बोल रहा है सर थैंक यू